ਜੇ ਪੁੱਤ ਕਿਸੇ ਚੀਜ਼ ਦੀ ਲੋੜ ਹੋਊ ਤਾਂ ਮੈਨੂੰ ਦੱਸ ਦਿਓ।
ਡੈਡੀ ਜੀ, ਮੈਨੂੰ ਕਿਸੇ ਚੀਜ਼ ਦੀ ਲੋੜ ਨਹੀਂ, ਬਸ ਜੇ ਹੋ ਸਕਿਆ ਨਾ ਮੈਨੂੰ ਮਾਫ ਕਰ ਦਿਓ, ਮੈਂ ਬਹੁਤ ਗਲਤੀਆਂ ਕੀਤੀਆਂ ਨੇ।
ਨਾ ਪੁੱਤ, ਮਾਫੀ ਨਾ ਮੰਗ, ਗਲਤੀਆਂ ਤਾਂ ਇਨਸਾਨ ਤੋਂ ਹੀ ਹੁੰਦੀਆਂ ਨੇ।
ਹਾਂ ਪੁੱਤ ਹਾਂ, ਤੇਰਾ ਡੈਡੀ ਨਾ ਬਿਲਕੁਲ ਸਹੀ ਕਹਿ ਰਿਹਾ। ਗਲਤੀਆਂ ਤਾਂ ਇਨਸਾਨ ਤੋਂ ਹੀ ਹੁੰਦੀਆਂ ਨੇ, ਉਹਨਾਂ ਗਲਤੀਆਂ ਤੋਂ ਹੀ ਇਨਸਾਨ ਸਿੱਖਦਾ ਵੀ ਮੇਰੇ ਲਈ ਕੀ ਗਲਤ ਆ ਤੇ ਕੀ ਸਹੀ ਹੈ।
ਡੈਡੀ ਜੀ, ਤੁਹਾਨੂੰ ਪਤਾ ਇਹ ਤਾਂ ਇੱਥੇ ਆਉਣ ਨੂੰ ਵੀ ਤਿਆਰ ਨਹੀਂ ਸੀ। ਹਸਪੀਟਲ 'ਚ ਨਾ ਮੈਂ ਬੜੇ ਇਹਨਾਂ ਦੇ ਹਾੜੇ ਕੱਢਿਆ।
ਇਹ ਵੀ ਸਾਰੇ ਪੁੱਤ ਆਪਣੇ ਇਮਤਿਹਾਨ ਹੀ ਨੇ ਜਿਹੜੇ ਪਰਮਾਤਮਾ ਆਪਣੇ ਤੋਂ ਲੈਂਦਾ।
ਜਾਣ ਬੁੱਝ ਕੇ ਮੈਨੂੰ ਇਗਨੋਰ ਕਰ ਰਹੇ ਹੋ ਜਾਂ ਤੈਨੂੰ ਕੁਝ ਸੁਣੀ ਨਹੀਂ ਰਿਹਾ?
ਵੀ ਤੂੰ ਤਾਂ ਉਹ ਕਹਾਵਤ ਸੱਚ ਕਰਤੀ ਕਿ ਨਾਲ ਦੇ ਜੰਮੇ ਭੈਣ ਭਰਾਵਾਂ ਨੂੰ ਹੀ ਫਿਕਰ ਹੁੰਦਾ ਹੈ, ਬਗਾਨਿਆਂ ਨੂੰ ਨਹੀਂ। ਬੇਗਾਨੇ ਤਾਂ ਦੂਜਿਆਂ ਨੂੰ ਦੁਖੀ ਦੇਖ ਕੇ ਸਵਾਦ ਲੈਂਦੇ ਨੇ। ਵੈਸੇ ਇੱਕ ਗੱਲ ਕਹਾਂ ਭਾਬੀ, ਤੂੰ ਆਈ ਤਾਂ ਨਾ ਮੇਰੇ ਕੋਲ ਪੁੱਛ ਪੜਤਾਲ ਕਰਨੀ ਐ ਕਿ ਰਾਜ ਹੈ ਕਿੱਥੇ ਐ।
ਇਹ ਕੀ ਕਹਿ ਰਹੀ ਹੈ ਤੂੰ? ਇਹਨਾਂ ਨੂੰ ਮੇਰੇ ਤੇ ਕਾਹਦਾ ਗੁੱਸਾ?
ਰਾਜ, ਚਾਹ ਲੈ ਲੈਂਦੇ ਜੀ। ਆਰਾਮ ਨਾਲ ਬੈਠਿਓ, ਬਾਂਹ ਤੇ ਵਾਲਾ ਨਾ ਜ਼ੋਰ ਨਾ ਪਾਇਓ।
ਦੇਖ ਲੈ ਸ਼ੈਲੀ, ਕਿਸਮਤ ਵੀ ਕੀ ਕੀ ਖੇਡਾਂ ਖੇਡਦੀ ਹੈ ਹਨਾ ਆਪਣੇ ਨਾਲ। ਕਿੱਥੇ ਤਾਂ ਮੈਂ ਤੇਰਾ ਤੇ ਆਪਣੀ ਧੀ ਦਾ ਖਿਆਲ ਰੱਖਣਾ ਸੀ, ਕਿੱਥੇ ਸਾਰਾ ਕੁਝ ਉਲਟ ਹੋ ਗਿਆ। ਤੁਹਾਨੂੰ ਮੇਰੀ ਸੇਵਾ ਕਰਨੀ ਪੈ ਰਹੀ ਹੈ।
ਜੀ ਸੇਵਾ ਨਾ ਕਰਮਾਂ ਵਾਲਿਆਂ ਨੂੰ ਮਿਲਦੀ ਹੁੰਦੀ ਆ, ਪਰ ਇਹੋ ਜਿਹੀ ਸੇਵਾ ਨਾ ਰੱਬ ਕਿਸੇ ਨੂੰ ਵੀ ਨਾ ਦੇਵੇ। ਨਾਲੇ ਤੁਸੀਂ ਆ ਕਿਸਮਤ ਨੂੰ ਕਿਉਂ ਕੋਸਦੇ ਹੋ? ਖਬਰਾਂ ਕਿੱਡਾ ਕੁ ਵੱਡਾ ਕਸ਼ਟ ਆਉਣਾ ਸੀ ਜਿਹੜਾ ਥੋੜੇ ਚ ਟਲ ਗਿਆ। ਰੱਬ ਨੇ ਨਾ ਹੱਥ ਦੇ ਕੇ ਰੱਖਿਆ ਤੁਹਾਨੂੰ।
ਥੋੜੇ 'ਚ ਕੋਈ ਨਹੀਂ ਸ਼ੈਲੀ, ਜਿਹੜੇ ਇਹ ਮੇਰੇ ਹਾਲਾਤ ਨੇ ਨਾ, ਇਹ ਮੈਂ ਆਪਦੀ ਜ਼ਿੰਦਗੀ 'ਚ ਆਪਦੀ ਜਿੱਦ ਨਾਲ ਪੈਦਾ ਕੀਤੇ ਨੇ ਤੇ ਮੈਨੂੰ ਲੱਗਦਾ ਰੱਬ ਨੇ ਮੈਨੂੰ ਇਹ ਉਹਨਾਂ ਦੀ ਵੀ ਸਜ਼ਾ ਦਿੱਤੀ ਹੈ ਜਿਹੜੀ ਮੈਂ ਆਪਣੀ ਜਿੱਦ 'ਚ ਤੇਰੀ ਕਦੇ ਕੋਈ ਗੱਲ ਹੀ ਨਹੀਂ ਸੀ ਸੁਣੀ।
ਬਸ ਕਰੋ ਜੀ, ਕਿਉਂ ਐਵੇਂ ਵਾਧੂ ਦਾ ਦਿਮਾਗ ਤੇ ਲੋਡ ਪਾਇਆ? ਨਾਲੇ ਆਪਾਂ ਰੱਬ ਨੂੰ ਕਿੰਤੂ ਪਰੰਤੂ ਕਰਨ ਵਾਲੇ ਕੌਣ ਹੁੰਨੇ ਆ? ਜੀ ਉਹਦੇ ਸਮਝਾਉਣ ਦਾ ਨਾ ਤਰੀਕਾ ਅਲੱਗ ਹੀ ਹੁੰਦਾ ਤੇ ਉਹਦਾ ਸਮਝਾਇਆ ਬੰਦਾ ਨਾ ਸਾਰੀ ਉਮਰ ਨਹੀਂ ਭੁੱਲਦਾ। ਸਿਆਣੇ ਸਹੀ ਹੋਈ ਕਹਿੰਦੇ ਨੇ ਨਾ ਕਿ ਔਲੇ ਦਾ ਖਾਧਾ ਤੇ ਸਿਆਣੇ ਦਾ ਕਿਹਾ ਬਾਅਦ ਚੋਂ ਹੀ ਪਤਾ ਲੱਗਦਾ। ਜਦੋਂ ਬੰਦੇ ਨੂੰ ਠੋਕਰਾਂ ਲੱਗਦੀਆਂ ਨੇ ਨਾ, ਤੁਰਨ ਦਾ ਸਹੀ ਤਰੀਕਾ ਹੀ ਉਹਨੂੰ ਫੇਰ ਆਉਂਦਾ।
ਸਹੀ ਕਿਹਾ ਸ਼ੈਲੀ।
ਤੂੰ ਬੰਦੇ ਨੂੰ ਨਾ ਠੋਕਰਾਂ ਖਾ ਕੇ ਹੀ ਅਕਲ ਆਉਂਦੀ ਆ। ਪਤਾ ਗੱਲ ਕੀ ਹੈ, ਇਹ ਸਭ ਮੇਰੀਆਂ ਗਲਤੀਆਂ ਦਾ ਹੀ ਨਤੀਜਾ ਹੈ। ਤੂੰ ਤਾਂ ਮੈਨੂੰ ਰੋਕਦੀ ਸੀ ਨਾ ਬਾਰ-ਬਾਰ, ਪਰ ਮੈਂ ਤੇਰੇ ਰੋਕੇ ਜਮੀ ਨਹੀਂ ਰੁਕਿਆ। ਤੈਨੇ ਉਹ ਕਹਾਵਤ ਤਾਂ ਸੁਣੀ ਹੈ ਨਾ ਕਿ ਮੱਛੀ ਪੱਥਰ ਚੱਟ ਕੇ ਮੁੜਦੀ ਹੈ? ਉਹ ਬਸ ਤੇਰੇ ਘਰ ਵਾਲੇ ਦਾ ਵੀ ਉਹੀ ਹਾਲ ਹੈ। ਇੰਨੀਆਂ ਠੋਕਰਾਂ ਜ਼ਮਾਨੇ ਦੀਆਂ ਖਾ ਖਾ ਕੇ, ਗਲਤੀਆਂ ਕਰ ਕਰਕੇ, ਨੁਕਸਾਨ ਝੱਲ ਕੇ ਮੈਂ ਹੁਣ ਸਹੀ ਰਾਹ ਤੇ ਆਇਆ।
ਚਲੋ ਛੱਡੋ ਜੀ ਇਹਨਾਂ ਗੱਲਾਂ ਨੂੰ, ਤੁਸੀਂ ਨਾ ਹੁਣ ਆਰਾਮ ਕਰੋ। ਜਿੰਨਾ ਆਰਾਮ ਕਰੋਗੇ ਓਨੀ ਛੇਤੀ ਠੀਕ ਹੋਵੋਗੇ। ਸੱਚ ਮੈਂ ਇੱਕ ਗੱਲ ਪੁੱਛਣੀ ਸੀਗੀ, ਮੈਂ ਘਰ ਫੋਨ ਕਰਕੇ ਦੱਸਦਾ ਵੀ ਤੁਹਾਡਾ ਐਕਸੀਡੈਂਟ ਹੋ ਗਿਆ ਸੀ ਤੇ ਤੁਸੀਂ ਇੱਧਰ ਮੇਰੇ ਕੋਲ ਹੋ।
ਨਹੀਂ ਸ਼ੈਲੀ, ਤੈਂ ਕਿਸੇ ਕੋਲ ਕੋਈ ਗੱਲ ਨਹੀਂ ਕਰਨੀ।
ਜੀ ਪਰ ਰਮਨ ਦੀਦੀ ਨੂੰ ਤਾਂ ਤੁਹਾਡੀ ਫਿਕਰ ਆ ਨਾ, ਉਹਦਾ ਤਾਂ ਮੰਮੀ ਨੂੰ ਫੋਨ ਵੀ ਆਇਆ ਸੀ।
ਫਿਰ ਕਿਤੇ ਮੰਮੀ ਨੇ ਤਾਂ ਨਹੀਂ ਉਹਨੂੰ ਸਾਰਾ ਕੁਝ ਦੱਸਤਾ?
ਨਹੀਂ ਨਹੀਂ, ਮੰਮੀ ਨੇ ਕੁਛ ਨਹੀਂ ਦੱਸਿਆ ਹੈਗਾ। ਦਰਅਸਲ ਉਸ ਟਾਈਮ ਹਜੇ ਆਪਾਂ ਘਰ ਹੀ ਨਹੀਂ ਸੀ ਆਏ ਜਦੋਂ ਦੀਦੀ ਦਾ ਮੰਮੀ ਨੂੰ ਫੋਨ ਆਇਆ।
ਉਹ ਮੇਰੀ ਭੈਣ ਵੀ ਨਾ, ਉਹ ਭੈਣ ਨੂੰ ਤਾਂ ਮੇਰੀ ਬਹੁਤ ਫਿਕਰ ਹੈ। ਜਿਸ ਦਿਨ ਮੈਂ ਘਰੋਂ ਆਇਆ ਨਾ, ਉਹ ਤਾਂ ਉਸ ਦਿਨ ਵੀ ਮੈਨੂੰ ਆਉਣ ਨਹੀਂ ਸੀ ਦੇ ਰਹੀ। ਮੈਂ ਤਾਂ ਸਿਰਫ ਸਾਰੇ ਪਰਿਵਾਰ 'ਚੋਂ ਉਹਦੀਆਂ ਅੱਖਾਂ 'ਚ ਹੀ ਹੰਝੂ ਦੇਖੇ ਸੀ, ਤੇ ਭਾਬੀ ਉਹ ਤਾਂ ਮਨੋਂ ਮਨੀ ਬਹੁਤ ਖੁਸ਼ ਸੀ। ਤੇ ਮੇਰੀ ਮਾਂ, ਉਹਦੇ ਬਾਰੇ ਹੁਣ ਮੈਂ ਤੈਨੂੰ ਕੀ ਕਹਾਂ।
ਆ ਬਲਜੀਤ ਭੈਣ ਜੀ ਦਾ ਤਾਂ ਮੈਨੂੰ ਪਤਾ ਕਿ ਉਹਨਾਂ ਦੇ ਦਿਲ 'ਚ ਕਿਸੇ ਲਈ ਪਿਆਰ ਨਹੀਂ ਹੈਗਾ, ਪਰ ਮੰਮੀ ਇੱਕ ਮਾਂ ਹੋ ਕੇ ਐਂ ਕਿਵੇਂ ਕਰ ਸਕਦੇ ਨੇ? ਇੱਕ ਮਾਂ ਆਪਣੇ ਬੱਚਿਆਂ ਨਾਲ ਇੰਨਾ ਫਰਕ ਕਿਵੇਂ ਕਰ ਸਕਦੀ ਆ? ਇਹ ਗੱਲ ਨਹੀਂ ਮੈਨੂੰ ਅੱਜ ਤੱਕ ਸਮਝ ਲੱਗੀ।
ਪਤਾ ਨਹੀਂ, ਇਹ ਫਰਕ ਤਾਂ ਮੈਂ ਬਚਪਨ ਤੋਂ ਹੀ ਮਹਿਸੂਸ ਕੀਤਾ। ਵੱਡਾ ਵੀਰਾ ਜਦੋਂ ਵੀ ਮੰਮੀ ਹੁਣਾਂ ਤੋਂ ਕੁਝ ਮੰਗਦਾ ਸੀ ਨਾ, ਉਹਦੀ ਗੱਲ ਝੱਟ ਪੂਰੀ ਹੁੰਦੀ ਸੀ, ਤੇ ਜਦੋਂ ਮੈਂ ਮੰਗਦਾ ਸੀ ਮੈਨੂੰ ਨਾ ਨੁੱਕਰ ਕਰਕੇ ਹੀ ਟਾਲ ਦਿੰਦੇ ਸੀ। ਪਤਾ ਨਹੀਂ ਕਿਉਂ ਕਰਦੇ ਸੀ ਮੇਰੇ ਨਾਲ ਐਵੇਂ।
ਇਹੀ ਗੱਲ ਤਾਂ ਸਮਝ ਨਹੀਂ ਲੱਗੀ ਜੀ। ਆ ਗਵਾਂਢ ਚੋਂ ਸੁਣਦੇ ਸੀ ਕਿ ਉਹਦੀ ਮਾਂ ਨੇ ਆਪਣੇ ਵੱਡੇ ਮੁੰਡੇ ਨਾਲ ਐਂ ਕੀਤਾ, ਉਹਦੀ ਮਾਂ ਨੇ ਆਪਣੇ ਛੋਟੇ ਮੁੰਡੇ ਨਾਲ ਐਂ ਕੀਤਾ। ਸੁਣਿਆ ਹੀ ਸੀ ਕਿ ਮਾਵਾਂ ਪੁੱਤਾਂ ਨਾਲ ਫਰਕ ਕਰਦੀਆਂ ਨੇ, ਪਰ ਅੱਜ ਆਪਣੇ ਅੱਖੀ ਵੀ ਦੇਖ ਲਿਆ, ਉਹ ਵੀ ਆਪਣੇ ਘਰ 'ਚ ਹੀ। ਜੀ ਪਰ ਇਸ ਸਭ ਕਾਸੇ 'ਚ ਦੀਦੀ ਦਾ ਤਾਂ ਨਹੀਂ ਕੋਈ ਕਸੂਰ? ਮੈਂ ਰਮਨ ਭੈਣ ਜੀ ਨੂੰ ਫੋਨ ਕਰਕੇ ਤੁਹਾਡੇ ਬਾਰੇ ਦੱਸ ਹੀ ਦਿੰਨੀ ਆ, ਉਹ ਤੁਹਾਡੀ ਪਤਾ ਕਿੰਨੀ ਟੈਨਸ਼ਨ ਕਰਦੇ ਨੇਗੇ।
ਕੱਲ ਮੇਰੇ ਫੋਨ ਤੇ ਨਾ ਦੀਦੀ ਦੇ ਕਿੰਨੇ ਫੋਨ ਆ ਰੱਖੇ ਸੀ, ਤੇ ਮੈਨੂੰ ਲੱਗਦਾ ਦੀਦੀ ਨੇ ਮੰਮੀ ਨੂੰ ਤਾਂਹੀਓ ਫੋਨ ਕੀਤਾ ਹੋਣਾ ਵੀ ਉਹਨਾਂ ਨੂੰ ਤੁਹਾਡੇ ਬਾਰੇ ਪਤਾ ਲੱਗ ਜੇ।
ਉਹ ਮੈਨੂੰ ਪਤਾ ਹੈ ਮੇਰੀ ਭੈਣ ਦਾ, ਉਹੀ ਤਾਂ ਇੱਕ ਹੈਗੀ ਹੈ ਜਿਹੜੀ ਮੇਰੀ ਫਿਕਰ ਕਰਦੀ ਹੈ। ਪਰ ਮੈਂ ਉਹਨੂੰ ਐਕਸੀਡੈਂਟ ਬਾਰੇ ਦੱਸ ਕੇ ਨਾ ਮੈਂ ਉਹਨੂੰ ਹੋਰ ਟੈਨਸ਼ਨ ਨਹੀਂ ਪਾਉਣਾ ਚਾਹੁੰਦਾ।
ਜੀ ਆਪਾਂ ਨਾ ਐ ਹੱਥ ਤੇ ਹੱਥ ਧਰ ਕੇ ਨਹੀਂ ਬਹਿ ਸਕਦੇ, ਕੁਛ ਨਾ ਕੁਛ ਤਾਂ ਕਰਨਾ ਹੀ ਪੈਣਾ। ਤੁਸੀਂ ਸੋਚਿਆ ਕੁਛ ਵੀ ਪੈਸੇ ਕਿੱਥੋਂ ਆਉਣਗੇ?
ਆਹੀ ਗੱਲ ਤਾਂ ਮੈਨੂੰ ਸਮਝ ਨਹੀਂ ਆਉਂਦੀ, ਪੈਸੇ ਕਿੱਥੋਂ ਆਉਣਗੇ, ਕਿਹੜੇ ਰਿਸ਼ਤੇਦਾਰ ਤੋਂ ਮੈਂ ਮਦਦ ਮੰਗਾਂ? ਤੈਨੂੰ ਵੀ ਪਤਾ ਹੀ ਆ, ਰਿਸ਼ਤੇਦਾਰ ਤਾਂ ਸਿਰਫ ਨਾਮ ਦੇ ਹੀ ਨੇ, ਬੁਰੇ ਵਕਤ ਦੇ ਵਿੱਚ ਕੋਈ ਰਿਸ਼ਤੇਦਾਰ ਨਾਲ ਨਹੀਂ ਖੜਦਾ। ਤੈਨੂੰ ਪਤਾ ਮੈਨੂੰ ਕਿੰਨੀ ਬੇਵਸੀ ਮਹਿਸੂਸ ਹੁੰਦੀ ਹੈ ਜਦੋਂ ਚਾਚੇ ਤਾਏ ਭੈਣ ਭਰਾ ਹੁੰਦਿਆਂ ਸੁੰਦਿਆਂ ਵੀ ਕੋਈ ਨਾਲ ਨਹੀਂ ਖੜਦਾ। ਉਹ ਬਾਹਲੀ ਦੂਰ ਕੀ ਜਾਣਾ, ਤੂੰ ਆਪਣੇ ਮੁੰਡੇ ਨੂੰ ਹੀ ਦੇਖ ਲੈ, ਉਹੀ ਨਹੀਂ ਆਪਣਾ ਦੁੱਖ ਸਮਝਦਾ।
ਜੀ ਮੈਂ ਸਮਝਦੀ ਹਾਂ, ਰਿਸ਼ਤਿਆਂ ਦਾ ਨਾ ਹੋਣਾ ਓਨੀ ਤਕਲੀਫ ਨਹੀਂ ਦਿੰਦਾ ਜਿੰਨਾ ਰਿਸ਼ਤਿਆਂ 'ਚ ਅਹਿਸਾਸ ਦਾ ਖਤਮ ਹੋਣਾ ਤਕਲੀਫ ਦਿੰਦਾ।
ਉਹੀ ਤਾਂ ਗੱਲ ਆ ਭਗਵਾਨ ਨੇ, ਦਿਲ ਦੇ ਰਿਸ਼ਤੇ ਫਿਰ ਵੀ ਨਿਭ ਜਾਂਦੇ ਨੇ, ਖੂਨ ਦੇ ਰਿਸ਼ਤੇ ਉਹ ਤਾਂ ਰੋਲ ਕੇ ਹੀ ਰੱਖ ਦਿੰਦੇ ਨੇ। ਮੰਨ ਜਾਂ ਨਾ ਮੰਨ ਭਗਵਾਨ ਨੇ, ਰਿਸ਼ਤੇ ਤਾਂ ਕੱਚੇ ਘਰਾਂ ਵਰਗੇ ਹੁੰਦੇ ਨੇ, ਉਹ ਤਾਂ ਵਾਰ-ਵਾਰ ਲਿਪਣੇ ਪੋਚਣੇ ਪੈਂਦੇ ਨੇ। ਜੇ ਇਹਨਾਂ ਨੂੰ ਨਾ ਲਿਪੋ ਨਾ ਤਾਂ ਇਹ ਮਿੱਟੀ ਦਾ ਢੇਰ ਬਣ ਜਾਂਦੇ ਨੇ।
ਸਹੀ ਕਿਹਾ ਜੀ ਤੁਸੀਂ। ਆਪਾਂ ਨੂੰ ਨਾ ਅੱਜ ਆਹ ਦਿਨ ਜੱਸੀ ਕਰਕੇ ਦੇਖਣਾ ਪੈ ਰਿਹਾ। ਕਿੱਥੇ ਤਾਂ ਉਹਨੇ ਇਹ ਸਾਰੀਆਂ ਜ਼ਿੰਮੇਵਾਰੀਆਂ ਸਾਂਭਣੀਆਂ ਸੀ, ਕਿੱਥੇ ਹਜੇ ਵੀ ਸਾਰੀਆਂ ਜ਼ਿੰਮੇਵਾਰੀਆਂ ਆਪਣੇ ਹੀ ਗਲ ਪਈਆਂ ਹੋਈਆਂ ਨੇ।
ਉਹ ਤੂੰ ਕਿਉਂ ਜੱਸੀ ਦਾ ਰੋਣਾ ਧੋਣਾ ਲੈ ਕੇ ਬਹਿ ਗਈ? ਜੇ ਉਹ ਆਪਣੇ ਬਾਰੇ ਸੋਚਦਾ ਹੁੰਦਾ ਨਾ ਤਾਂ ਉਹਨੇ ਅੱਜ ਆਪਾਂ ਨੂੰ ਇਹ ਹਾਲਾਤਾਂ 'ਚ ਆਉਣਾ ਹੀ ਨਹੀਂ ਦੇਣਾ ਸੀ।
ਤੁਸੀਂ ਆਪਦੀ ਜਗ੍ਹਾ ਤੇ ਬਿਲਕੁਲ ਸਹੀ ਹੋ ਜੀ। ਪਤਾ ਨਹੀਂ ਰੱਬ ਨੇ ਉਹਦੀ ਅਕਲ ਤੇ ਕੀ ਪਰਦਾ ਪਾਇਆ, ਜਿਹੜੇ ਹਾਲਾਤ ਮਾਂ-ਬਾਪ ਦੇ ਦੇਖਦੇ ਹੋਏ ਵੀ ਉਹਦੀਆਂ ਅੱਖਾਂ ਨਹੀਂ ਖੁੱਲਦੀਆਂ।
ਮੰਮੀ ਡੈਡੀ ਜੀ, ਮੈਂ ਨਾ ਤੁਹਾਡੀ ਤਕਲੀਫ ਚੰਗੀ ਤਰ੍ਹਾਂ ਸਮਝਦੀ ਹਾਂ। ਰਾਜ ਵੀ ਮੈਨੂੰ ਕਹਿੰਦੇ ਸੀ ਕਿ ਇੱਥੇ ਨਾ ਆ ਕੇ ਉਹ ਬੋਝ ਨਹੀਂ ਬਣਨਾ ਚਾਹੁੰਦੇ, ਪਰ ਹੁਣ ਹਾਲਾਤ ਹੀ ਇਹੋ ਜਿਹੇ ਪੈਦਾ ਹੋ ਚੁੱਕੇ ਨੇ ਕਿ ਇਹਨਾਂ ਨੂੰ ਇੱਥੇ ਲਿਆਉਣ ਤੋਂ ਬਿਨਾਂ ਮੈਨੂੰ ਹੋਰ ਕੋਈ ਰਾਹ ਹੀ ਨਹੀਂ ਸੁੱਝਿਆ।
ਚਲੋ ਛੱਡੋ ਜੀ ਤੁਸੀਂ ਹੁਣ ਇਹਨਾਂ ਗੱਲਾਂ ਨੂੰ, ਮੇਰੀ ਗੱਲ ਸੁਣੋ।
ਨਾਲੇ ਤਾਂ ਤੁਸੀਂ ਕੋਈ ਸਬਜ਼ੀ ਲੈ ਆਇਓ, ਨਾਲੇ ਦਾਲ ਲੈ ਆਇਓ।
ਕੋਈ ਨਾ, ਲੈ ਆਉਣਾ।
ਮੈਨੂੰ ਪਤਾ ਜੀ, ਹਜੇ ਆਪਣਾ ਨਾ ਹੱਥ ਟਾਈਟ ਚੱਲ ਰਿਹਾ, ਪਰ ਪ੍ਰਾਹੁਣੇ ਨੂੰ ਆਪਾਂ ਰੋਟੀ ਦਾਲ ਨਾਲ ਤਾਂ ਨਹੀਂ ਦੇ ਸਕਦੇ, ਸਬਜ਼ੀ ਵੀ ਚਾਹੀਦੀ ਹੈ ਤੇ ਫਲ ਫਰੂਟ ਵੀ।
ਉਹ ਕੋਈ ਨਾ, ਤੂੰ ਚਿੰਤਾ ਨਾ ਕਰ, ਮੈਂ ਲੈ ਆਉਂਗਾ। ਫਲ ਫਰੂਟ ਵੀ ਲੈ ਆਉਂਗਾ ਤੇ ਸਬਜ਼ੀ ਵੀ ਲੈ ਆਉਂਗਾ।
ਪਰ ਲੈ ਕੇ ਕਿਵੇਂ ਆਉਂਗੇ ਜੀ? ਪੈਸੇ ਤਾਂ ਤੁਹਾਡੇ ਕੋਲ ਹੈ ਨਹੀਂ।
ਉਹ ਹੱਦ ਆ ਤੇਰੀ, ਤੂੰ ਕਿਉਂ ਫਿਕਰ ਕਰਦੀ ਆ? ਮੈਂ ਪੈਸਿਆਂ ਦਾ ਇੰਤਜ਼ਾਮ ਆਪੇ ਕਰ ਲੂੰ। ਉਹ ਆਪਾਂ ਤਾਂ ਜਿਵੇਂ ਤਿਵੇਂ ਸਾਰੀ ਜਾਂਦੇ ਆ, ਪਰ ਆਪਾਂ ਪ੍ਰਾਹੁਣੇ ਦਾ ਵੀ ਦੇਖਣਾ।
ਗੱਲ ਤਾਂ ਤੁਹਾਡੀ ਸਹੀ ਹੈ ਜੀ। ਮੈਂ ਤੁਹਾਨੂੰ ਐਂ ਕਹਿੰਦੀ ਸੀ, ਜੀ ਤੋਂ ਤੁਸੀਂ ਪੈਸੇ ਲੈਣੇ ਨੇ, ਉਹਨੂੰ ਐਂ ਕਹਿ ਦਿਓ ਵੀ ਸਾਨੂੰ ਪੈਸੇ ਐਮਰਜੈਂਸੀ ਚਾਹੀਦੇ ਨੇ, ਕਿਤੋਂ ਨਾ ਕਿਤੋਂ ਉਹ ਆਪੇ ਇੰਤਜ਼ਾਮ ਕਰਕੇ ਦਊਗਾ।
ਉਹ ਐਂ ਨਹੀਂ ਕਿਹਾ ਜਾਂਦਾ ਹੁੰਦਾ ਜਿਵੇਂ ਤੂੰ ਕਹਿਣੀ ਆ।
ਜੀ ਜੀ, ਆ ਪੱਟੀ ਕਿਉਂ ਉਤਾਰ ਰਹੇ ਹੋ? ਸੱਟ ਤਾਂ ਠੀਕ ਹੋ ਲੈਣ ਦਿਓ।
ਉਹ ਤੂੰ ਛੱਡ ਦੇ ਯਾਰ, ਸੱਟ ਠੀਕ ਹੋਵੇ ਨਾ ਹੋਵੇ, ਮੈਂ ਹੁਣ ਡੈਡੀ ਹੁਣਾਂ ਤੇ ਹੋਰ ਬੋਝ ਨਹੀਂ ਬਣ ਸਕਦਾ।
ਜੀ ਐ ਨਾ ਪਲੀਜ਼, ਪਲੀਜ਼ ਐ ਨਾ ਕਰੋ।
ਮੈਨੂੰ ਜਾਣ ਦੇ, ਮੈਂ ਕੰਮ ਦਾ ਪਤਾ ਕਰਦਾ ਸ਼ੈਲੀ।
ਮੇਰੀ ਗੱਲ ਸੁਣੋ ਪਲੀਜ਼, ਨਾ ਐ ਨਾ ਕਰੋ।
ਉਹ ਤੂੰ ਰਹਿਣ ਦੇ ਯਾਰ, ਛੱਡ ਦੇ ਸ਼ੈਲੀ, ਤੂੰ ਜਾਣ ਦੇ ਮੈਨੂੰ।
ਮੇਰੀ ਗੱਲ ਸੁਣੋ ਜੀ, ਤੁਹਾਨੂੰ ਕੰਮ ਕਰਨ ਤੋਂ ਥੋੜੀ ਮਨਾ ਕੀਤਾ, ਕੰਮ ਕਰ ਲਿਓ, ਪਰ ਥੋੜੇ ਦਿਨ ਤਾਂ ਆਰਾਮ ਕਰ ਲਓ ਨਾ। ਤੁਹਾਨੂੰ ਡਾਕਟਰ ਨੇ ਆ ਬਾਂਹ ਤੇ ਭਾਰ ਪਾਉਣ ਤੋਂ ਮਨਾ ਕੀਤਾ।
ਉਹ ਸ਼ੈਲੀ, ਡਾਕਟਰ ਤਾਂ ਬਹੁਤ ਕੁਝ ਕਹਿਣਗੇ, ਪਰ ਮੈਂ ਟਿੱਕੇ ਨਹੀਂ ਬਹਿ ਸਕਦਾ। ਮੈਂ ਤੈਨੂੰ ਇੱਥੇ ਆਉਣ ਤੋਂ ਪਹਿਲਾਂ ਵੀ ਕਿਹਾ ਸੀ ਵੀ ਮੈਨੂੰ ਇੱਥੇ ਆਉਣਾ ਕੁਝ ਠੀਕ ਨਹੀਂ ਲੱਗ ਰਿਹਾ।
ਹੱਦ ਕਰੀ ਜਾਂਦੇ ਹੋ ਜੀ, ਜੇ ਇੱਥੇ ਨਾ ਆਉਂਦੇ ਤਾਂ ਹੋਰ ਕਿੱਥੇ ਜਾਂਦੇ? ਇਹ ਸਭ ਨਾ ਬੇਤੁਕੀਆਂ ਗੱਲਾਂ ਨੇ, ਹਜੇ ਤੁਸੀਂ ਇਹੋ ਜਿਹੀ ਕੋਈ ਗੱਲ ਨਾ ਕਰੋ, ਐਵੇਂ ਆਪਣੀ ਵਾਧੂ ਦੀ ਟੈਨਸ਼ਨ ਵਧਾ ਕੇ ਬਹਿ ਜਾਓਗੇ।
ਉਹ ਮੇਰੀ ਟੈਨਸ਼ਨ ਦਾ ਤਾਂ ਤੂੰ ਖਿਆਲ ਕਰ ਰਹੀ ਐ, ਤੇ ਮੰਮੀ ਡੈਡੀ ਦੀ ਟੈਨਸ਼ਨ ਬਾਰੇ ਸੋਚਿਆ ਵੀ ਉਹ ਕਿੱਥੋਂ ਕਰਨਗੇ ਇੰਤਜ਼ਾਮ ਪੈਸਿਆਂ ਦਾ, ਕਿੱਥੋਂ ਖਰਚੇ ਪੂਰੇ ਕਰਨਗੇ ਘਰ ਦੇ? ਮੈਂ ਬੋਝ ਬਣ ਕੇ ਬਹਿ ਗਿਆ ਉਹਨਾਂ ਤੇ ਆ ਕੇ। ਉਹ ਥੋੜਾ ਜਿਹਾ ਮਾਸ ਹੀ ਦਾ ਫਟਿਆ, ਉਹ ਸਮਝੀਦਾ ਹੁੰਦਾ, ਕੰਮ ਤਾਂ ਮੈਂ ਕਰ ਹੀ ਸਕਦਾ, ਨਾਲੇ ਮੇਰਾ ਸਰੀਰ ਹੈ, ਮੈਨੂੰ ਪਤਾ ਮੈਂ ਕਿੰਨੀ ਕੁ ਤਕਲੀਫ ਝੱਲ ਸਕਦਾ, ਕਿੰਨੀ ਕੁ ਨਹੀਂ।
ਮੈਂ ਨਾ ਹੁਣ ਤੁਹਾਡੀ ਕੋਈ ਗੱਲ ਨਹੀਂ ਸੁਣਨੀ ਹੈਗੀ, ਚੁੱਪ ਕਰਕੇ ਸੌਂ ਜਾਓ, ਆਰਾਮ ਕਰ ਲਓ ਤੁਸੀਂ।
ਉਹ ਯਾਰ ਮੈਂ ਨਹੀਂ ਪੈ ਸਕਦਾ।
ਆ ਜੋੜੇ ਤੁਹਾਡੇ ਮੂਹਰੇ ਹੱਥ। ਉਹ ਜਿਹੜੀ ਸੱਟ ਨੇ 2 ਦਿਨਾਂ 'ਚ ਠੀਕ ਹੋਣਾ ਨਾ, ਉਹਨੂੰ ਠੀਕ ਹੋਣ ਲਈ 4 ਦਿਨ ਲੱਗ ਜਾਣਗੇ। ਫਿਰ ਡਾਕਟਰਾਂ ਨੇ ਵੀ ਕਹਿਣਾ ਕਿ ਤੁਸੀਂ ਕਿਹੜਾ ਸਾਡਾ ਕਹਿਣਾ ਮੰਨਿਆ, ਜਿਵੇਂ ਅਸੀਂ ਤੁਹਾਨੂੰ ਕਰਨ ਨੂੰ ਕਿਹਾ ਸੀ ਉਵੇਂ ਤਾਂ ਤੁਸੀਂ ਕੀਤਾ ਹੀ ਨਹੀਂ।
ਓਏ ਡਾਕਟਰ ਤਾਂ ਉਹੀ ਬੋਲੀ ਜਾਂਦੇ ਹੁੰਦੇ ਨੇ, ਉਹ ਤਾਂ ਕਹਿਣਗੇ 6 ਮਹੀਨੇ ਇਹ ਕੰਮ ਨਹੀਂ ਕਰ ਸਕਦਾ, ਇਹਨੂੰ ਆਰਾਮ ਕਰਨ ਦਿਓ ਨਾ। ਫਿਰ ਮੈਂ 6 ਮਹੀਨੇ ਬੈੱਡ ਤੇ ਹੀ ਪਿਆ ਰਹੂੰਗਾ, ਮੈਂ ਕੰਮ ਹੀ ਨਹੀਂ ਕਰ ਸਕੂੰਗਾ ਕੋਈ। ਮੈਂ ਨਹੀਂ ਹੋਰ ਬੋਝ ਬਣ ਸਕਦਾ, ਤੂੰ ਮੈਨੂੰ ਜਾਣ ਦੇ, ਮੈਨੂੰ ਜਾ ਕੇ ਕੰਮ ਕਰਨ ਦੇ ਕੋਈ।
ਚੁੱਪ ਕਰ ਜਾਓ, ਮੈਂ ਹੁਣ ਤੁਹਾਡੀ ਕੋਈ ਨਹੀਂ ਸੁਣਨੀ ਹੈਗੀ। ਤੁਹਾਡੇ ਨਾਲ ਮੈਨੂੰ ਹੁਣ ਧੱਕਾ ਹੀ ਕਰਨਾ ਪੈਣਾ ਜੀ। ਡਾਕਟਰ ਐਵੇਂ ਥੋੜੀ ਕਹਿਣਗੇ, ਇੰਨੀਆਂ ਉਹਨਾਂ ਨੇ ਪੜ੍ਹਾਈਆਂ ਕਰੀਆਂ ਨੇ, ਵੱਡੀਆਂ ਵੱਡੀਆਂ ਡਿਗਰੀਆਂ ਲੈ ਰੱਖੀਆਂ ਨੇਗੀਆਂ। ਉਹ ਬੇਵਕੂਫ ਥੋੜੀ ਨੇ ਜਿਹੜਾ ਤੁਹਾਨੂੰ 6 ਮਹੀਨੇ ਆਰਾਮ ਕਰਨ ਨੂੰ ਕਹਿਣਗੇ। ਬਸ ਜਿੰਨਾ ਕੁ ਟਾਈਮ ਉਹਨਾਂ ਨੇ ਤੁਹਾਨੂੰ ਆਰਾਮ ਕਰਨ ਨੂੰ ਕਿਹਾ ਨਾ, ਓਨਾ ਕੁ ਕਰ ਲਓ।
ਯਾਰ ਤੂੰ ਇਹ ਗੱਲਾਂ ਕਹਿ ਕੇ ਨਾ ਐਵੇਂ ਮੇਰੇ ਨਾਲ ਧੱਕਾ ਕਰੀ ਜਾਨੀ ਐ, ਹੱਦ ਹੋਈ ਪਈ ਐ ਤੇਰੀ।
ਜੀ ਧੱਕਾ ਨਹੀਂ, ਮੈਨੂੰ ਤੁਹਾਡੀ ਨਾ ਫਿਕਰ ਆ।
ਓ ਯਾਰ ਕਾਹਦੀ ਫਿਕਰ ਐ ਤੈਨੂੰ ਮੇਰੀ? ਫਿਕਰ ਤਾਂ ਸਗੋਂ ਮੈਂ ਪਾਤੀ ਐ ਤੇਰੇ ਮੰਮੀ ਡੈਡੀ ਨੂੰ, ਹੁਣ ਕਿੱਥੋਂ ਮੇਰਾ ਵੀ ਨਾਲ ਖਰਚਾ ਚੱਕਣਗੇ।
ਜੀ ਕਿਉਂ ਟੈਨਸ਼ਨ ਲੈਂਦੇ ਹੋ? ਉਹ ਜਿਹੜੀ ਰੱਬ ਨੇ ਆਪਣੇ ਤੇ ਬਿਪਤਾ ਪਾਈ ਆ ਨਾ, ਰੱਬ ਆਪੇ ਆਪਾਂ ਨੂੰ ਉਸ ਬਿਪਤਾ ਚੋਂ ਕੱਢੂਗਾ।
ਉਹ ਪਰ ਹੁਣ ਹੱਥ ਤੇ ਹੱਥ ਧਰ ਕੇ ਵੀ ਨਹੀਂ ਮੈਂ ਇੱਥੇ ਬੈਠ ਸਕਦਾ, ਕੁਛ ਨਾ ਕੁਛ ਤਾਂ ਕਰਨਾ ਹੀ ਪਊਗਾ। ਨਾਲੇ ਸ਼ੈਲੀ, ਜੇ ਤੂੰ ਚਾਹੁੰਦੀ ਆ ਨਾ ਵੀ ਮੈਂ ਇੱਥੇ ਰਹਾਂ, ਤਾਂ ਮੈਨੂੰ ਕੋਈ ਕੰਮ ਕਰ ਲੈਣ ਦੇ, ਤਾਂ ਕਿ ਆਪਣੇ ਨਾਲ ਨਾਲ ਮੈਂ ਮੰਮੀ ਹੁਣਾਂ ਦਾ ਵੀ ਖਰਚਾ ਚੱਕ ਸਕਾਂ।
ਜੀ ਤੁਹਾਡੀ ਸੋਚ ਬਿਲਕੁਲ ਸਹੀ ਆ, ਮੈਂ ਤੁਹਾਨੂੰ ਕੰਮ ਤੋਂ ਮਨਾ ਵੀ ਨਹੀਂ ਕਰਦੀ, ਪਰ 2 ਕੁ ਦਿਨ ਆਰਾਮ ਕਰ ਲਓ। ਆ ਹੱਥ ਜੋੜਦੀ ਆ ਤੁਹਾਡੇ ਮੂਹਰੇ ਹਾੜੇ ਹਾੜੇ, ਮੰਨੋ ਜੋ ਨਾ ਪਲੀਜ਼।
ਹਾਏ ਰੱਬਾ, ਤੂੰ ਸਾਰਿਆਂ ਨੂੰ ਹੀ ਟੈਨਸ਼ਨ 'ਚ ਪਾਤਾ। ਮੰਮੀ ਡੈਡੀ ਨੂੰ ਇਹ ਟੈਨਸ਼ਨ ਹੈ ਵੀ ਉਹ ਆਪਦੇ ਜਵਾਈ ਦੀ ਸੇਵਾ ਕਿਵੇਂ ਕਰਨ, ਕਿੱਥੋਂ ਮੇਰਾ ਖਰਚਾ ਚੱਕਣ, ਤੇ ਸ਼ੈਲੀ ਨੂੰ ਇਹ ਟੈਨਸ਼ਨ ਹੈ ਵੀ ਪਹਿਲਾਂ ਮੈਂ ਠੀਕ ਹੋ ਜਾਵਾਂ ਫੇਰ ਕੰਮ ਕਰਾਂ, ਤੇ ਮੈਨੂੰ ਉਹ ਮੇਰੀਆਂ ਟੈਨਸ਼ਨਾਂ ਦਾ ਤਾਂ ਕੋਈ ਥੋਂ ਟਿਕਾਣਾ ਹੀ ਨਹੀਂ।